ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਜੂਝਣਾ ਸਿੱਖੋ, ਟੁੱਟਣਾ ਨਹੀਂ। ਪੁਰਾਣੇ ਸਮੇਂ ਦੀ ਗੱਲ ਹੈ, ਜਦੋਂ ਘੋੜਾ ਗੱਡੀਆਂ ਦਾ ਜ਼ਮਾਨਾ ਸੀ। ਇੱਕ ਚੌਧਰੀ ਪਿੰਡ ਦੇ ਦੁਕਾਨਦਾਰ ਲਾਲਾ ਕੋਲ ਗਿਆ। ਗੱਲਾਂ-ਗੱਲਾਂ ਵਿੱਚ ਪਤਾ ਲੱਗਾ ਕਿ ਲਾਲੇ ਨੂੰ ਇੱਕ ਘੋੜੇ ਦੀ ਲੋੜ ਹੈ। ਚੌਧਰੀ ਨੇ ਆਪਣਾ ਘੋੜਾ ਵੇਚਣਾ ਸੀ, ਜੋ ਕਿ ਅਕਸਰ ਬਿਮਾਰ ਰਹਿੰਦਾ ਸੀ। ਦੂਜੇ ਦਿਨ ਚੌਧਰੀ ਲਾਲਾ ਜੀ ਕੋਲ ਗਿਆ ਤੇ ਬੋਲਿਆ, "ਲਾਲਾ ਜੀ, ਮੈਂ ਘੋੜਾ ਵੇਚਣਾ ਹੈ, ਤੁਸੀਂ ਖਰੀਦੋਗੇ?" ਲਾਲਾ ਬੋਲਿਆ, "ਘੋੜਾ ਕਿੰਨੇ ਦਾ ਵੇਚੇਂਗਾ?" ਚੌਧਰੀ ਬੋਲਿਆ, "ਹਜ਼ਾਰ ਦਾ।" ਲਾਲਾ ਬੋਲਿਆ, "ਪੰਜ ਸੌ ਰੁਪਏ ਤੋਂ ਇੱਕ ਪੈਸਾ ਵੀ ਵੱਧ ਨਹੀਂ ਦੇਵਾਂਗਾ।" ਚੌਧਰੀ ਬੋਲਿਆ, "ਕੱਢ ਪੰਜ ਸੌ, ਸ਼ਾਮ ਨੂੰ ਘਰ ਆ ਕੇ ਘੋੜਾ ਲੈ ਜਾਣਾ।" ਜਦ ਲਾਲਾ ਚੌਧਰੀ ਦੇ ਘਰ ਗਿਆ ਤਾਂ ਦੇਖਿਆ ਘੋੜਾ ਮਰਿਆ ਪਿਆ ਹੈ। ਚੌਧਰੀ ਪੈਸੇ ਲੈ ਕੇ ਪਿੰਡ ਚੋਂ ਗਾਇਬ ਹੋ ਗਿਆ ਤੇ ਇੱਕ ਮਹੀਨੇ ਬਾਅਦ ਪਿੰਡ ਵਾਪਸ ਆਇਆ। ਡਰਦਾ ਡਰਦਾ ਲਾਲਾ ਦੀ ਦੁਕਾਨ ਤੇ ਗਿਆ ਤਾਂ ਲਾਲਾ ਬੋਲਿਆ, "ਆ ਭਾਈ ਚੌਧਰੀ, ਕਿੱਥੇ ਗਾਇਬ ਹੋ ਗਿਆ ਸੀ?" ਚੌਧਰੀ ਨੇ ਖੁਦ ਹੀ ਪੁੱਛ ਲਿਆ, "ਲਾਲਾ, ਘੋੜਾ ਕਿਹੋ ਜਿਹਾ ਕੰਮ ਕਰ ਰਿਹਾ ਹੈ?" ਲਾਲਾ ਬੋਲਿਆ, "ਤੇਰਾ ਘੋੜਾ ਤਾਂ ਬਹੁਤ ਵਧੀਆ ਨਿਕਲਿਆ, ਮੇਰਾ ਬਹੁਤ ਫਾਇਦਾ ਹੋਇਆ ਉਹਦੇ ਨਾਲ।" ਲਾਲਾ ਚੌਧਰੀ ਬੋਲਿਆ, "ਘੋੜਾ ਤਾਂ ਮਰਿਆ ਹੋਇਆ ਸੀ।" ਲਾਲਾ ਬੋਲਿਆ, "ਮੈਂ ਅਖਬਾਰ ਵਿੱਚ ਵਿਗਿਆਪਨ ਦੇ ਦਿੱਤਾ ਸੀ, ਇੱਕ ਇੱਕ ਰੁਪਏ ਦੀ ਲਾਟਰੀ ਖਰੀਦੋ ਤੇ ਇੱਕ ਅਰਬੀ ਘੋੜਾ ਖਰੀ ਪਾਓ।" ਚੌਧਰੀ ਬੋਲਿਆ, "ਫਿਰ ਕੀ ਹੋਇਆ?" ਲਾਲਾ ਬੋਲਿਆ, "ਹੋਣਾ ਕੀ ਸੀ, ਦਸ ਹਜ਼ਾਰ ਲੋਕਾਂ ਨੇ ਲਾਟਰੀ ਪਾਈ। ਮੈਂ ਇੱਕ ਜਣੇ ਦੀ ਲਾਟਰੀ ਕੱਢੀ। ਇੱਕ ਦੀ ਲਾਟਰੀ ਕੱਢੀ ਤਾਂ ਰੋਂਦਾ ਹੋਇਆ ਮੇਰੇ ਕੋਲ ਗਿਆ ਤਾਂ ਬੋਲਿਆ, ਲਾਲਾ ਜੀ ਚੌਧਰਾ ਚੌਧਰੀ ਲਾਲਾ ਜੀ, ਘੋੜਾ ਤਾਂ ਮਰਿਆ ਹੋਇਆ ਨਿਕਲਿਆ।" ਚੌਧਰੀ ਜਲਦੀ ਨਾਲ ਬੋਲਿਆ, "ਦੱਸੋ, ਫਿਰ ਕੀ ਹੋਇਆ?" ਲਾਲਾ ਬੋਲਿਆ, "ਹੋਣਾ ਕੀ ਸੀ, ਮੈਂ ਉਸ ਨੂੰ ਉਸ ਦਾ ਇੱਕ ਰੁਪਈਆ ਵਾਪਸ ਕਰ ਦਿੱਤਾ।" ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੂਝਣਾ ਸਿੱਖੋ, ਟੁੱਟਣ ਦੀ ਨਹੀਂ ਲੋੜ। ਜੂਝਣਾ ਸਿੱਖੋਗੇ ਤਾਂ ਤਰੱਕੀਆਂ ਪਾਓਗੇ। ਧੰਨਵਾਦ।